ਪੁਲਿਸ ਮੁਲਾਜ਼ਮ ਹਾਏ ਹਾਏ, ਐਸਐਚਓ ਹਾਏ ਹਾਏ, ਪੁਲਿਸ ਮੁਲਾਜ਼ਮ ਹਾਏ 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 ਹਾਏ।
ਜਵਾਈ ਤੇ ਕੁੜੀ ਵੀ ਮੇਰੀ ਬਾਅਦ ਵਿੱਚ ਚਿੱਟੇ 'ਚ ਹੀ ਮੁੱਕ ਗਈ ਜੀ।
ਚਿੱਟੇ ਦੀ ਭੇਂਟ ਚੜ੍ਹੇ ਨੌਜਵਾਨ ਦੀ ਲਾਸ਼ ਸੜਕ ਤੇ ਰੱਖ ਕੀਤਾ ਪ੍ਰਦਰਸ਼ਨ।
ਪਰਚਾ ਦਰਜ। ਪਰਿਵਾਰ ਨੂੰ ਖਦਸ਼ਾ ਸੀਗਾ ਵੀ ਸ਼ਾਇਦ ਜਿਹੜੀ ਅਣਗਹਿਲੀ ਨਾਲ 304 ਏ, ਬਟ 304 ਏ ਔਰ 304 ਚ ਬਹੁਤ ਫਰਕ ਹੈ।
ਪਹਿਲਾਂ ਨੂੰਹ ਮੁੱਕ ਗਈ ਜੀ, ਉਦੋਂ ਵੀ ਕੋਈ ਇਨਸਾਫ ਨਹੀਂ ਮਿਲਿਆ ਜੀ ਮੈਨੂੰ।
ਮੁੱਢ ਦਾ ਚੱਕੋ ਤੀਜਾ ਜਿਹਦੇ ਕੋਲ ਲੈ ਕੇ ਆਏ ਅਸੀਂ ਬੇਕਸੂਰ ਨਹੀਂ ਅਸੀਂ ਫਸਾਉਂਦੇ, ਠੀਕ ਆ ਨਾ।
ਸੋ ਉਹਨਾਂ ਨੂੰ ਬਚਾਉਣ ਲਈ ਜਿਹੜਾ ਅੱਜ ਦਾ ਉਪਰਾਲਾ ਕੀਤਾ ਵੀ ਪੁਲਿਸ ਚੰਗੀ ਤਰ੍ਹਾਂ।
ਪੰਜਾਬ ਵਿੱਚ ਨਸ਼ੇ ਦਾ ਕਹਿਰ ਇਸ ਕਦਰ ਤਬਾਹੀ ਮਚਾ ਰਿਹਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਰਿਹਾ ਹੈ। ਜਗਰਾਉਂ ਦੇ ਥਾਣਾ ਸਿੱਧਵਾਂ ਬੇਟ ਅਧੀਨ ਪੈਂਦੇ ਪਿੰਡ ਸਲੇਮਪੁਰਾ ਵਿਖੇ ਇੱਕ ਨੌਜਵਾਨ ਦੀ ਸ਼ੁੱਕਰਵਾਰ ਨੂੰ ਚਿੱਟੇ ਦਾ ਇੰਜੈਕਸ਼ਨ ਲਗਾਉਣ ਕਾਰਨ ਮੌਤ ਹੋ ਗਈ ਸੀ। ਉਸ ਦੇ ਸਾਥੀ ਉਸ ਦੀ ਲਾਸ਼ ਨਹਿਰ ਤੇ ਛੱਡ ਕੇ ਭੱਜ ਗਏ। ਹਾਲਾਂਕਿ ਥਾਣਾ ਸਿੱਧਵਾਂ ਬੇਟ ਪੁਲਿਸ ਨੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਤੇ ਦੋਸ਼ੀਆਂ ਖਿਲਾਫ ਧਾਰਾ 304 ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰ ਮ੍ਰਿਤਕ ਦੇ ਪਰਿਵਾਰ ਵਾਲੇ ਪੁਲਿਸ ਦੀ ਇਸ ਕਾਰਵਾਈ ਤੋਂ ਸੰਤੁਸ਼ਟ ਨਹੀਂ ਹਨ। ਉਨ੍ਹਾਂ ਦੋਸ਼ੀਆਂ ਖਿਲਾਫ ਕਤਲ ਦੀਆਂ ਧਾਰਾਵਾਂ ਤਹਿਤ ਕੇਸ ਦਰਜ ਕਰਨ ਦੀ ਮੰਗ ਕੀਤੀ, ਜਿਸ ਦੇ ਚੱਲਦਿਆਂ ਸ਼ਨੀਵਾਰ ਨੂੰ ਮ੍ਰਿਤਕ ਦੇ ਪਰਿਵਾਰਜਨਾਂ ਨੇ ਪਿੰਡ ਵਾਸੀਆਂ ਨਾਲ ਮਿਲ ਕੇ ਹਰਦੀਪ ਸਿੰਘ ਦੀ ਲਾਸ਼ ਨੂੰ ਕਿਸ਼ਨਪੁਰਾ ਚੌਂਕ ਸਿੱਧਵਾਂ ਬੇਟ ਸੜਕ ਤੇ ਰੱਖ ਕੇ 4 ਘੰਟੇ ਸੜਕ ਜਾਮ ਕੀਤੀ।
ਪੂਰਾ ਆਪਾਂ 1.5 ਸਾਲ ਦੀ ਕੁੜੀ, 3 ਦਿਨ ਹੋ ਗਏ ਮੇਰੇ ਭਰਾ ਦੀ ਪੋਤੀ ਰੋਲਦੇ ਤੁਹਾਡੀ ਗਲਤੀ ਦਾ ਦੱਸੋ ਕੀ ਆ ਮੈਨੂੰ? ਆਹ ਹੱਥ ਬੰਨ੍ਹ ਕੇ ਰਿਕੁਐਸਟ, ਜਿਹੜਾ ਮੁੱਢ ਦਾ ਤੁਸੀਂ ਚੱਕ ਨਹੀਂ ਰਹੇ ਸਰ ਜੀ, ਦੱਸੋ। ਮੁੱਢ ਦਾ ਚੱਕੋ ਤੀਜਾ ਜਿਹਦੇ ਕੋਲ ਲੈ ਕੇ ਆਏ ਅਸੀਂ ਬੇਕਸੂਰ ਨਹੀਂ ਅਸੀਂ ਫਸਾਉਂਦੇ, ਠੀਕ ਆ ਨਾ। ਸਾਰੀਆਂ ਮਾਵਾਂ ਨੂੰ ਪੁੱਤ ਪਿਆਰੇ ਹੁੰਦੇ ਆ, ਦੋ ਤੁਸੀਂ ਕਹਿੰਦੇ ਚੱਕ ਲਏ, ਮੁੱਢ ਚੱਕ ਹੀ ਰਹੇ, ਸਰਾਂ ਕੋਲੇ ਲੈਟ ਪਹੁੰਚੀ ਹੋਈ ਆ। ਜਿਹੜਾ ਐਨਡੀਪੀ ਦਾ ਪਰਚਾ ਉਹ ਸਾਨੂੰ ਉਹ ਮਤਲਬ ਕਰੋ ਜੀ ਉਹਨਾਂ ਦਾ। ਤੇ ਸਰ ਜੀ ਹੁਣ ਸਾਨੂੰ ਕੀ ਇਨਸਾਫ, ਹੁਣ ਮੰਨ ਲਓ ਮੇਰੇ ਭਰਾ ਦੀ ਬੋਡੀ ਤੇ ਪਈ ਆ ਤਾਂ।
ਮੇਰਾ ਨਾਮ ਬਿੰਦਰ ਕੌਰ ਆ ਜੀ।
ਮਤਲਬ ਜੀ ਕੀ ਗੱਲਬਾਤ ਹੈ ਤੁਹਾਡੇ ਪਰਿਵਾਰਕ ਮੈਂਬਰਾਂ ਨਾਲ?
ਮੇਰੇ ਪਰਿਵਾਰ ਨਾਲ ਨਸ਼ਾ ਕਰਦੇ ਹੀ ਮਰ ਗਏ ਜੀ। ਪਹਿਲਾਂ ਨੂੰਹ ਮੁੱਕ ਗਈ ਜੀ, ਉਦੋਂ ਵੀ ਕੋਈ ਇਨਸਾਫ ਨਹੀਂ ਮਿਲਿਆ ਜੀ ਮੈਨੂੰ। ਉਸ ਤੋਂ ਬਾਅਦ ਮੇਰਾ ਪੁੱਤ ਮੁੱਕ ਗਿਆ ਜੀ ਨਸ਼ਾ ਕਰਦਾ, ਉਹਦੇ ਘਰ ਵਾਲਾ ਹੀ। ਉਹਦੀ ਇੱਕ ਗੁੱਡੀ ਆ ਜੀ ਮੇਰੇ ਕੋਲ, ਇੱਕ ਬੱਚਾ ਉਹਦਾ। ਉਸ ਤੋਂ ਬਾਅਦ ਜੀ ਮੇਰੀ ਗੁੱਡੀ ਤੇ ਨੂੰਹ, ਮੁੰਡਾ, ਜਵਾਈ ਤੇ ਕੁੜੀ ਵੀ ਮੇਰੀ ਬਾਅਦ ਵਿੱਚ ਚਿੱਟੇ 'ਚ ਹੀ ਮੁੱਕ ਗਈ ਜੀ। ਚਾਰ ਮੈਂਬਰ ਜੀ ਇੱਕ ਘਰੋਂ ਹੀ ਗਏ ਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੇਰੀ ਜੀ ਇਹੀ ਫਰਿਆਦ ਆ ਵੀ ਚਿੱਟਾ ਵੀ ਟਿੱਬੇ ਤੋਂ ਬੰਦ ਹੋ ਜੇ ਬਸ, ਮੇਰੇ ਬੱਚਿਆਂ ਨੂੰ ਸ਼ਾਂਤੀ ਮਿਲ ਜੂ ਜੀ। ਜਿਹੜੇ ਤਿੰਨ ਚਾਰ ਜੀ ਬਚੇ ਉਹ ਤਾਂ ਬਚ ਜਾਣ ਜੀ।
ਅਸੀਂ ਚਾਹੁੰਦੇ ਆ ਸਾਡੇ ਨਗਰ ਸਲੇਮਪੁਰਾ ਦੇ ਇਕੱਲੇ ਦੇ 70 ਤੋਂ 80 ਨੌਜਵਾਨ ਆ ਜਿਹੜੇ ਡਰੱਗਸ ਦੇ ਜਿਹੜੇ ਆਦੀ ਆ। ਸੋ ਉਹਨਾਂ ਨੂੰ ਬਚਾਉਣ ਲਈ ਜਿਹੜਾ ਅੱਜ ਦਾ ਉਪਰਾਲਾ ਕੀਤਾ ਵੀ ਪੁਲਿਸ ਚੰਗੀ ਤਰ੍ਹਾਂ ਉਹਨਾਂ ਤੇ ਕਾਰਵਾਈ ਕਰ ਦੇਵੇ ਸਮਗਲਰਾਂ ਤੇ, ਤਾਂ ਜੋ ਗਾਂਹ ਕਿਸੇ ਨੂੰ ਅਸੀਂ ਨਹਿਰ ਦੇ ਕਿਨਾਰੇ ਤੋਂ, ਕਿਸੇ ਦੀ ਮੋਟਰ ਤੋਂ ਸਿਰਿੰਜ ਦੇ ਸਣੇ ਨਾ ਚੱਕ ਕੇ ਲਿਆਈਏ। ਇਹ ਸਾਡਾ ਅੱਜ ਦਾ ਮੇਨ ਮੋਟਿਵ ਆ ਜੀ।
ਇਹ ਧਰਨਾ ਕਦੋਂ ਤੱਕ ਜਾਰੀ ਰਹੂ?
ਧਰਨਾ ਜਦੋਂ ਤੱਕ ਕਾਰਵਾਈ ਨਹੀਂ ਸਪਸ਼ਟ ਹੁੰਦੀ। ਅਸੀਂ ਤਾਂ ਪੋਸਟਮਾਰਟਮ ਕਰਾਉਣ ਤੋਂ ਉਪਰੰਤ ਕੱਲ੍ਹ ਸ਼ਾਮੀ ਪੋਸਟਮਾਰਟਮ ਹੋਇਆ। ਕੱਲ੍ਹ ਸਾਨੂੰ ਸਿੱਧਵਾਂ ਬੇਟ ਦੀ ਪੁਲਿਸ ਨੇ ਵੀ ਬੜਾ ਪਰੇਸ਼ਾਨ ਕੀਤਾ। ਪੂਰੇ ਦਿਨ ਦੇ ਵਿੱਚ 6 ਘੰਟੇ ਦੀ ਕਾਰਵਾਈ ਕੀਤੀ ਗਈ। 10 ਵਜੇ ਅਸੀਂ ਥਾਣੇ ਚਲੇ ਗਏ ਹਾਂ।
4 ਵਜੇ ਤੱਕ, 4:30 ਵਜੇ ਤੱਕ ਸਿਰਫ ਕਾਗਜ਼ੀ ਕਾਰਵਾਈ ਹੀ ਕਰਦੇ ਰਹੇ ਵੀ ਪੋਸਟਮਾਰਟਮ ਕਰਾਉਣ ਜਾਣਾ। ਜਾਣ ਕੇ ਖਰਾਬ ਕੀਤਾ ਗਿਆ ਸਾਨੂੰ, ਕਿਉਂਕਿ ਇਹੀ ਜਿਹੜਾ ਧਰਨਾ ਸੀ ਕੱਲ੍ਹ ਲੱਗਣਾ ਸੀ।
ਇੱਕ ਪੁਲਿਸ ਨੂੰ ਜਿਹੜੇ ਤੁਸੀਂ ਨਾਮ ਦਿੱਤੇ ਸੀਗੇ, ਪੁਲਿਸ ਨੇ ਤਾਂ ਕਿਹਾ ਵੀ ਅਸੀਂ ਕਾਰਵਾਈ ਕਰ ਦਿੱਤੀ ਹੈ, ਕਾਰਵਾਈ ਅਮਲ 'ਚ। ਤੁਸੀਂ ਉਸ
ਜਿਹੜੇ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ, ਸਰਦਾਰ ਗੁਰਦੀਪ ਸਿੰਘ ਜਿਹੜਾ ਉਹ ਹਰਦੀਪ ਸਿੰਘ ਮਰਨ ਵਾਲੇ ਦਾ ਬ੍ਰਦਰ ਆ ਤੇ ਉਹਦਾ ਪਿਤਾ ਸ਼ਿੰਦਰ ਸਿੰਘ, ਉਹਨਾਂ ਦੋਨਾਂ ਨੇ ਜਿਹੜਾ ਹੈਗਾ ਵਾ ਬਿਆਨ ਲਿਖੇ ਸੀ, ਲਿਖਾਏ ਪੁਲਿਸ ਨੂੰ ਕਿ ਹਾਂ ਜਿਹੜੇ ਇਹ ਦੋ ਬੰਦੇ ਮੇਰੇ ਪਿਤਾ ਨੂੰ ਘਰੋਂ ਲੈ ਕੇ ਗਏ, ਉੱਥੇ ਮੌਤ ਹੋ ਗਈ ਆ ਉਹਦੀ, ਤਾਂ ਉਹ ਲੱਭਿਆ ਜਾਵੇ। ਪਰ ਇਹ ਪਰਿਵਾਰ ਦਾ ਮੇਨ ਮੰਨਣਾ ਕੀ ਸੀਗਾ ਜਾਂ ਸਮੁੱਚੇ ਨਗਰ ਦਾ ਮੰਨਣਾ ਕੀ ਸੀ ਵੀ ਜਿੱਥੋਂ ਇਹ ਡਰੱਗਜ਼ ਆਈ ਆ, ਕਿਉਂਕਿ ਵਿੱਚ ਜਿਹੜਾ ਪੀਂਦਾ ਜੀ ਉਹ ਕਸੂਰਵਾਰ ਘੱਟ ਹੋਊਗਾ, ਜਿਹੜਾ ਬੰਦਾ ਵੇਚ ਰਿਹਾ ਵਾ ਉਹਨੂੰ ਪੀਣ ਲਈ ਮਜਬੂਰ ਕਰ ਰਿਹਾ ਜਾਂ ਉਹਦੀ ਮੌਤ ਹੋ ਜਾਂਦੀ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜੀ ਹੁਣ ਵੀ ਜਿਹੜਾ ਇਹ ਧਰਨਾ ਲੱਗਿਆ ਉਹ ਇਸੇ ਲਈ ਲੱਗਿਆ ਹੋਇਆ ਵੀ ਸਮਗਲਰਾਂ ਤੇ ਪਰਚਾ ਦਰਜ ਕਰੋ ਜਿੱਥੋਂ ਲੈ ਕੇ ਆਏ ਆ। ਸੋ ਰਾਤ ਦੀ ਕਾਰਵਾਈ ਤੋਂ ਬਾਅਦ ਪੁਲਿਸ ਨੇ ਕੱਲ੍ਹ ਜਿਹੜੇ ਉਹ ਦੋ ਬੰਦਿਆਂ ਦਾ ਜਿਹਨਾਂ ਦਾ ਰੈਫਰੈਂਸ ਦਿੱਤਾ ਸੀ ਪਰਿਵਾਰ ਨੇ, ਉਹਨਾਂ ਨੂੰ ਚੱਕ ਲਿਆ ਸੀ। ਸਵੇਰ ਨੂੰ ਜਿਹੜਾ ਆ ਧਰਨੇ ਦੀ ਕਾਰਵਾਈ ਦੇਖਣ ਤੋਂ ਉਪਰੰਤ ਹੀ ਕੋਈ ਬੰਦਾ ਸਾਨੂੰ ਰਸਤੇ ਦੀ ਦਿਖਾਤਾ ਵੀ ਆਹ ਦੇਖੋ ਅਸੀਂ ਚੱਕੀ ਲਈ ਜਾਂਦੇ ਆ, ਜਦੋਂ ਕਿ ਸਵੇਰ ਦੇ 10-11 ਵੱਜ ਚੁੱਕੇ ਸੀ ਉਸ ਤੇ ਇੰਨੀ ਜਲਦੀ ਕਾਰਵਾਈ ਉਹ ਹੋ ਗਈ ਆ। ਹੁਣ ਅਸੀਂ ਕੀ ਚਾਹੁੰਦੇ ਵੀ ਜਿਹੜੇ ਬੰਦੇ ਚੱਕੇ ਹੋਏ ਆ ਉਹਨਾਂ ਦੇ ਪਲੱਸ ਪੂਰੇ ਨਗਰ ਦੇ ਲੋਕਾਂ ਨੇ ਜਿਹੜੇ ਸਮਗਲਰਾਂ ਦੇ ਲੈ ਕੇ ਨਾਂ ਦਿੱਤੇ SHO ਸਾਹਿਬ ਨੂੰ, ਤੇ ਸਾਰਾ ਨਗਰ ਹੀ ਸਪਸ਼ਟ ਹੀ ਤੁਹਾਡੇ ਤੋਂ ਪਹਿਲਾਂ ਵੀ ਬਾਈਟ ਲਈ ਆ, ਜਿਹੜੇ ਵੀ ਪੱਤਰਕਾਰਾਂ ਨੇ ਪੁੱਛਿਆ ਤਾਂ ਸਪਸ਼ਟ ਹੱਥ ਖੜੇ ਕਰਕੇ ਨਗਰ ਦੇ ਲੋਕਾਂ ਨੇ, ਆਸੇ-ਪਾਸੇ ਦੇ ਲੋਕਾਂ ਨੇ ਆਸ਼ਵਾਸਨ ਦਿੱਤਾ ਵੀ ਜੇ ਪੁਲਿਸ ਨੂੰ ਕਿਸੇ ਨੂੰ ਬਿਆਨ ਦੇਣ 'ਚ ਦਿੱਕਤ ਆਉਂਦੀ ਆ ਤਾਂ ਸਾਡੇ ਤੋਂ ਲੈ ਲਓ, ਅਸੀਂ ਖੁੱਲ੍ਹੇਆਮ ਬਿਆਨ ਦੇ ਦਾਂਗੇ। ਇਸ ਤੋਂ ਬਿਨਾਂ ਜਿਹੜਾ ਹੈਗਾ ਵਾ ਵੀ ਕਾਰਵਾਈ ਲਈ ਬੈਠੇ ਆ, ਜਿੰਨਾ ਟਾਈਮ ਸਪਸ਼ਟ ਕਾਰਵਾਈ ਨਹੀਂ ਹੁੰਦੀ, ਪ੍ਰਸ਼ਾਸਨ ਦਾ ਅਧਿਕਾਰੀ ਕੋਈ ਚੰਗਾ ਆਸ਼ਵਾਸਨ ਨਹੀਂ ਦਿੰਦਾ, ਇਹ ਸੰਸਕਾਰ ਨਹੀਂ ਹੋਣਾ। ਇੱਥੇ ਹੀ ਬੈਠੇ ਆ, ਬੈਠੇ ਰਵਾਂਗੇ।
ਇਹਨਾਂ ਨੇ ਕਿਹਾ ਵੀ ਇੱਥੇ ਚਿੱਟੇ ਦਾ ਨੈਕਸਸ ਕਾਫੀ ਚੱਲ ਰਿਹਾ, ਉਹਨੂੰ ਤੋੜਨ ਲਈ ਕੁਛ ਕਰ ਰਹੇ ਹੋ ਜੀ?
ਬਿਲਕੁਲ ਜੀ, ਉਹਨੂੰ ਤੋੜਨ ਵਾਸਤੇ ਸਾਨੂੰ ਪਬਲਿਕ ਦੀ ਜਿਹੜੀ ਹੈਗੀ ਹੈਲਪ ਦੀ ਜ਼ਰੂਰਤ ਹੈ। ਮੇਰਾ ਮੋਬਾਈਲ ਨੰਬਰ ਇਹਨਾਂ ਨੂੰ ਮੈਂ ਦੇ ਦਿੱਤਾ ਹੈਗਾ, ਜਦੋਂ ਵੀ ਮੇਰੇ ਨਾਲ ਇਸ ਚੀਜ਼ ਬਾਰੇ ਕੋਈ ਗੱਲ ਸਾਂਝੀ ਕਰਨੀ ਹੈ ਉਦੋਂ ਇਹ ਕਰ ਸਕਦੇ ਆ। ਕੋਈ ਵੀ ਇਨਫੋਰਮੇਸ਼ਨ ਹੈ ਮੈਨੂੰ ਦੇਣ, ਉਹ 'ਤੇ ਪ੍ਰੋਪਰ ਜੋ ਕਾਨੂੰਨ ਮੁਤਾਬਕ ਕਾਰਵਾਈ ਹੋਊ।
ਤੇ ਜਿਹੜੇ ਜੋ ਚਿੱਟਾ ਵੇਚਦੇ ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਨੂੰ ਇਹੀ ਮੈਂ ਜਿਹੜੀ ਕਹਿਣਾ ਚਾਹੁੰਦਾ ਹੈਗਾ, ਜਾਂ ਤਾਂ ਉਹ ਆਪਣਾ ਇਲਾਕਾ ਛੱਡ ਦੇਣ ਜਾਂ ਇਹ ਧੰਦਾ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਜਿਹੜੀ ਤੁਹਾਨੂੰ ਸਲਾਖਾਂ ਵਿੱਚ ਭੇਜਾਂਗੇ।
ਇੱਕ ਸਰ, ਕੱਲ ਜਿਹੜੀ ਕਾਰਵਾਈ ਹੋਈ ਆ ਉਹ 304 ਦੀ ਹੋਈ ਆ ਤੇ ਪਰਿਵਾਰ ਦੀ ਮੰਗ ਸੀ ਕਿ 2 ਦੀ ਕੀਤੀ ਜਾਵੇ, ਉਹਦੇ ਵਿੱਚ ਕੋਈ ਨਵੀਂ?
ਜੋ ਕਾਨੂੰਨ ਮੁਤਾਬਕ ਹੈ 304 IPC ਹੈਗੀ ਹੈ, ਇਹ ਹੈਗੀ ਮੌਤ ਦੇ ਬਰਾਬਰ ਹੀ ਹੈ, ਕਤਲ ਬਰਾਬਰ ਹੈਗਾ। ਇਹ 'ਚ 10 ਸਾਲ ਦੀ ਸਜ਼ਾ ਹੈਗੀ ਹੈ। ਉਹ ਜਿਹੜਾ ਹੈਗਾ 304 IPC ਤਹਿਤ ਪਰਚਾ ਦਰਜ। ਪਰਿਵਾਰ ਨੂੰ ਖਦਸ਼ਾ ਸੀਗਾ ਵੀ ਸ਼ਾਇਦ ਜਿਹੜੀ ਅਣਗਹਿਲੀ ਨਾਲ 304 ਏ, ਬਟ 304 ਏ ਔਰ 304 'ਚ ਬਹੁਤ ਫਰਕ ਹੈ। ਕਾਨੂੰਨ ਮੁਤਾਬਕ ਜਿਹੜੀ 304 IPC ਤੋਂ FIR ਦਰਜ ਹੋਈ ਹੈ, ਦੋ ਬੰਦੇ ਉੱਤੇ ਅਰੈਸਟ ਵੀ ਕੀਤੇ।
ਤੇ ਪਰਿਵਾਰ ਨੇ ਇੱਕ ਤੁਹਾਨੂੰ ਕੋਈ ਲਿਸਟ ਦਿੱਤੀ ਆ ਨਸ਼ਾ ਵੇਚਣ ਵਾਲਿਆਂ ਦੀ, ਉਹਦੇ ਤੇ ਕੀ
ਉਹਨਾਂ ਦੇ ਬਿਲਕੁਲ ਜੀ, ਉਹਨਾਂ ਦੇ ਰੇਡ ਕੀਤੀ ਜਾਊਗੀ, ਸਰਚ ਕੀਤੀ ਜਾਊਗੀ, ਜੋ ਕਾਨੂੰਨ ਮੁਤਾਬਕ ਹੈ, ਜਿੱਥੋਂ ਵੀ ਕੋਈ ਹੋਊਗਾ ਉਹਦੇ ਖਿਲਾਫ FIR ਦਰਜ ਹੋਊ, ਜੋ ਰਿਕਵਰੀ ਹੋਊਗੀ।
Daily Jagraon news ਲਈ ਰਾਜੇਸ਼ ਜੈਨ, ਭਗਵਾਨ ਭੰਗੂ, ਵਿਕਾਸ ਮਠਾੜੂ ਦੀ ਵਿਸ਼ੇਸ਼ ਰਿਪੋਰਟ।